ਪੰਜਾਬ ਸਰਕਾਰ ਦੇ ਉਹਨਾਂ ਜ਼ੁਲਮਾਂ ਦੇ ਵਿਰੋਧ ਦੇ ਵਿੱਚ ਜੋ ਪਿਛਲੇ ਦਿਨਾਂ ਦੇ ਵਿੱਚ ਆਪਣੇ ਹੱਕਾਂ ਲਈ ਲੜਦੇ ਹੋਏ ਕਿਸਾਨਾਂ ਤੇ, ਆਪਣੇ ਹੱਕਾਂ ਲਈ ਲੜਦੇ ਹੋਏ ਟੀਚਰਾਂ ਤੇ, ਮਜ਼ਦੂਰਾਂ ਤੇ ਤੇ ਸਮਾਜ ਦੇ ਦੂਜੇ ਵੱਖ-ਵੱਖ ਵਰਗਾਂ ਤੇ ਜੋ ਕੁਹਾੜਾ ਚਲਾਇਆ ਹੋਇਆ ਹੈ, ਉਸ ਨੂੰ ਚੇਤਾਵਨੀ ਦੇਣ ਦੇ ਵਾਸਤੇ, ਉਸ ਨੂੰ ਚਿੱਟੇ ਦਿਨ ਇੱਕ ਨਕਸ਼ਾ ਦਿਖਾਉਣ ਦੇ ਵਾਸਤੇ ਸੰਯੁਕਤ ਕਿਸਾਨ ਮੋਰਚਾ ਪੰਜਾਬ ਦੇ ਵੱਲੋਂ ਅੱਜ ਦੋ ਥਾਵਾਂ ਤੇ, ਸੰਗਰੂਰ ਤੇ ਬਠਿੰਡਾ ਤੇ ਆਉਣ ਵਾਲੀ ਦੋ ਤਰੀਕ ਨੂੰ ਜਗਰਾਉਂ ਦੇ ਵਿੱਚ ਵੱਡੇ ਇਕੱਠ ਕਰਕੇ ਉਹਨਾਂ ਨੂੰ ਚੇਤਾਵਨੀ ਦੇਣ ਦਾ ਜੋ ਇਹ ਪ੍ਰੋਗਰਾਮ ਬਣਿਆ ਹੈ। ਪੰਜਾਬ ਸਰਕਾਰ ਹੋਵੇ ਜਾਂ ਕੇਂਦਰ ਸਰਕਾਰ, ਸਾਰੇ ਦੇਸ਼ ਦੇ ਵਿੱਚ ਚਾਹੇ ਆਪਣੇ ਹੱਕਾਂ ਲਈ ਪੰਜਾਬ ਦੇ ਅੰਦਰ ਲੜ ਰਹੇ ਕਿਸੇ ਵੀ ਤਬਕੇ ਦੇ ਲੋਕ ਹੋਣ, ਚਾਹੇ ਝਾਰਖੰਡ, ਛੱਤੀਸਗੜ੍ਹ ਦੇ ਵਿੱਚ ਜਿਹੜੇ ਨਕਸਲੀਆਂ ਦੇ ਨਾਂ ਤੇ ਮਾਰੇ ਜਾ ਰਹੇ ਉਹ ਆਦਿਵਾਸੀ ਲੋਕ, ਜਿਹੜੇ ਆਪਣੇ ਪੇਟ ਭਰਨ ਦੇ ਵਾਸਤੇ ਆਪਣੀ ਜਲ, ਜੰਗਲ, ਜ਼ਮੀਨ ਦੀ ਰਾਖੀ ਕਰ ਰਹੇ ਨੇ, ਦੋਨਾਂ ਦਾ ਇੱਕੋ ਰਵੱਈਆ ਸਰਕਾਰਾਂ ਦਾ ਤੇ ਇੱਥੋਂ ਤੱਕ ਕਿ ਦੂਜੀਆਂ ਸਟੇਟ ਸਰਕਾਰਾਂ ਦਾ ਵੀ ਇਹੀ ਰਵੱਈਆ ਹੈ। ਇਹ ਰਵੱਈਆ ਜੋ ਇਹ ਜਦੋਂ ਤੋਂ ਡਬਲਯੂ ਟੀ ਓ ਦੀਆਂ ਨੀਤੀਆਂ ਤੋਂ ਲੈ ਕੇ ਤੇ ਖਾਸ ਕਰਕੇ ਮੋਦੀ ਸਰਕਾਰ, ਉਸ ਤੋਂ ਬਾਅਦ ਕਿਸਾਨ ਅੰਦੋਲਨ ਤੋਂ ਲਗਾਤਾਰ ਇਹਨਾਂ ਸਟੈਪਾਂ ਦੇ ਵਿੱਚ ਤੇਜ਼ ਹੁੰਦਾ ਜਾ ਰਿਹਾ ਹੈ ਤੇ ਭਗਵੰਤ ਮਾਨ ਨੇ ਹੁਣ ਇਹ ਮਿੱਥ ਲਿਆ ਆਪਣੇ ਆਪ ਦੇ ਅੰਦਰ ਕਿ ਮੈਂ ਇਹਨਾਂ ਲੋਕਾਂ ਨੂੰ ਜਿਹੜੇ ਆਪਣੇ ਹੱਕ ਮੰਗਦੇ ਆ, ਉਹਨਾਂ ਨੂੰ ਕੁੱਟ ਕੇ ਘਰਾਂ ਦੇ ਅੰਦਰ ਵਾੜਨਾ ਹੈ। ਇਸ ਗੱਲ ਦਾ ਫੈਸਲਾ ਤੁਸੀਂ ਕਰਨਾ ਹੈ, ਤੁਹਾਡੇ ਏਕੇ ਨੇ ਕਰਨਾ ਹੈ ਕਿ ਤੁਸੀਂ ਆਪਣੇ ਹੱਕਾਂ ਨੂੰ ਗਵਾ ਕੇ ਘਰਾਂ 'ਚ ਬੈਠਣਾ ਹੈ ਜਾਂ ਇਹਨਾਂ ਜ਼ੁਲਮ ਕਰ ਰਹੀਆਂ ਸਰਕਾਰਾਂ ਦਾ ਟਾਕਰਾ ਕਰਨਾ ਹੈ। ਜਿਵੇਂ ਤੁਸੀਂ ਪਿਛਲੇ ਦਿਨਾਂ ਦੇ ਵਿੱਚ ਭਾਰਤ ਤੇ ਪਾਕਿਸਤਾਨ ਦੀ ਜੰਗ ਦਾ ਜੋ ਮੰਜ਼ਰ ਦੇਖਿਆ, ਜੋ ਨਾ ਕੇਵਲ ਭਾਰਤ ਤੇ ਪਾਕਿਸਤਾਨ ਦੀ ਜੰਗ ਸੀ, ਉਹ ਮਹਾਸ਼ਕਤੀਆਂ ਦੀ ਜੰਗ ਸੀ, ਜਿਹਦਾ ਇੱਕ ਟ੍ਰੇਲਰ ਦਿਖਾਇਆ ਗਿਆ। ਉਹਨਾਂ ਨੇ ਆਪਣੇ ਹਥਿਆਰ ਟੈਸਟ ਕੀਤੇ ਆ। ਮੈਂ ਉਸ ਪਾਸੇ ਨਹੀਂ ਜਾਣਾ, ਮੈਂ ਇੱਕ ਹੋਰ ਗੱਲ ਵੱਲ ਤੁਹਾਡਾ ਧਿਆਨ ਦਿਵਾਉਣਾ ਹੈ ਤੇ ਪੰਜਾਬ ਤੇ ਕੇਂਦਰ ਦੀ ਸਰਕਾਰ ਦਾ ਵੀ ਧਿਆਨ ਦਿਵਾਉਣਾ ਹੈ ਕਿ ਇਹਨਾਂ ਲੋਕਾਂ ਨੂੰ, ਜਿਹੜੇ ਲੋਕ ਦੇਸ਼ ਦੀ ਖਾਤਰ ਅਨਾਜ ਵੀ ਦਿੰਦੇ ਰਹੇ ਆ, ਪਾਣੀ ਵੀ ਦੇ ਰਹੇ ਆ ਦੂਜੇ ਸੂਬਿਆਂ ਨੂੰ, ਇੱਥੋਂ ਤੱਕ ਕਿ ਸੋਨਾ ਤੇ ਆਪਦੇ ਸੋਨੇ ਵਰਗੇ ਪੁੱਤ ਬਾਰਡਰਾਂ ਤੇ ਮਰਨ ਵਾਸਤੇ ਭੇਜਦੇ ਸੀ। ਪਰ ਤੁਸੀਂ ਇੱਕ ਗੱਲ ਦੇਖੀ ਹੋਣੀ ਹੈ ਪਿਛਲੇ ਦਿਨਾਂ ਦੇ ਵਿੱਚ ਕਿ ਪੰਜਾਬ ਦੇ ਲੋਕਾਂ ਦੇ ਅੰਦਰ ਨੀਰਸਤਾ ਸੀ, ਬੇਚੈਨੀ ਸੀ, ਉਹਨਾਂ 'ਚ ਕੋਈ ਉਤਸ਼ਾਹ ਨਹੀਂ ਸੀ ਵੀ ਜੰਗ ਲੱਗ ਗਿਆ, ਜਿਵੇਂ ਕਿਸੇ ਸਮੇਂ ਹੋਇਆ ਕਰਦਾ ਸੀ। ਉਹ ਕਿਉਂ ਹੈ? ਕਿਉਂਕਿ ਉਹ ਭਲੀ ਭਾਂਤ ਇਹਨਾਂ ਸੱਤਾਧਾਰੀਆਂ ਦੀਆਂ ਕਰਤੂਤਾਂ ਨੂੰ ਸਮਝ ਚੁੱਕੇ ਹੈ ਕਿ ਸਾਡੇ ਹੱਕਾਂ ਨੂੰ ਰੋਲ ਕੇ ਸਾਨੂੰ ਕੁੱਟ ਕੇ ਘਰੇ ਵਾੜਿਆ ਜਾ ਰਿਹਾ ਹੈ, ਤੇ ਕਰੋਨਾ ਤੋਂ ਲੈ ਕੇ ਜੰਗ ਤੋਂ ਲੈ ਕੇ ਤਰ੍ਹਾਂ ਤਰ੍ਹਾਂ ਦੇ ਤਮਾਸ਼ੇ ਬਣਾ ਕੇ ਬਹੁਰਾਸ਼ਟਰੀ ਕੰਪਨੀਆਂ, ਕਾਰਪੋਰੇਟ ਘਰਾਣੇ, ਹਥਿਆਰ ਵੇਚਣ ਵਾਲੀਆਂ, ਦਵਾਈਆਂ ਵੇਚਣ ਵਾਲੀਆਂ ਕੰਪਨੀਆਂ, ਜ਼ਮੀਨਾਂ ਤੇ ਅੱਖ ਰੱਖੀ ਹੋਈ ਹੈ। ਸਾਰਾ ਕੁਝ ਦਸਾਂ ਮਿੰਟਾਂ 'ਚ ਬਿਆਨ ਨਹੀਂ ਕਰ ਸਕਦਾ ਮੈਂ। ਤੇ ਪੰਜਾਬ ਦੇ ਲੋਕਾਂ ਦੇ ਅੰਦਰ ਇੱਕ ਨੀਰਸਤਾ ਹੈ, ਕਿਉਂਕਿ ਹਮੇਸ਼ਾ ਦੇਸ਼ ਲਈ ਲੜਦੇ ਰਹੇ ਹੈ। ਪਰ ਹੁਣ ਹਾਲਾਤ ਕੀ ਹੈ ਕਿ ਸਾਡੀਆਂ ਸਰਕਾਰਾਂ ਨੇ ਸਾਨੂੰ ਕੁੱਟ-ਕੁੱਟ ਕੇ, ਕੱਲੀ ਇਹ ਪਿਛਲੇ ਛੇ ਮਹੀਨੇ ਜਾਂ ਸਾਲ ਜਾਂ ਦੋ ਸਾਲ ਦੀ ਗੱਲ ਨਹੀਂ, ਇਹ ਲਗਾਤਾਰ ਕੁਟਾਪਾ ਤੁਹਾਡੇ ਤੇ ਕਿਸੇ ਨਾ ਕਿਸੇ ਰੂਪ 'ਚ ਚੜ੍ਹ ਰਿਹਾ। ਕੋਈ ਵੀ ਲਹਿਰ, ਚਾਹੇ ਉਹ ਧਾਰਮਿਕ ਤੱਤਾਂ ਤੋਂ ਪ੍ਰਭਾਵਿਤ ਹੋ ਕੇ ਚੱਲੀ ਹੋਵੇ, ਉਹਨਾਂ ਤੇ ਬੇਤਹਾ ਜ਼ੁਲਮ, ਕੋਈ ਨੌਜਵਾਨ ਨਹੀਂ ਦੇਖਣਾ, ਕੋਈ ਬਜ਼ੁਰਗ ਨਹੀਂ ਦੇਖਣਾ, ਕੋਈ ਔਰਤ ਨਹੀਂ ਦੇਖਣੀ, ਉਹਦਾ ਤੁਸੀਂ ਸਾਰਾ ਕੁਝ ਸਾਹਮਣੇ ਦੇ ਚੁੱਕੇ ਆ, ਮੈਨੂੰ ਵਰਣਨ ਕਰਨ ਦੀ ਲੋੜ ਨਹੀਂ। ਇਸ ਗੱਲ ਕਰਕੇ ਇਹ ਸਰਕਾਰ ਨੂੰ ਸਮਝਣਾ ਚਾਹੀਦਾ ਹੈ ਕਿ ਇਹਨੇ ਦੇਸ਼ ਨੂੰ ਬਚਾਉਣਾ ਹੈ ਕਿ ਨਹੀਂ ਬਚਾਉਣਾ, ਦੇਸ਼ ਦੇ ਲੋਕਾਂ ਦੇ ਜਮਹੂਰੀ ਹੱਕ ਬਹਾਲ ਕਰਨੇ ਆ ਜਾਂ ਨਹੀਂ ਕਰਨੇ, ਉਸ ਨੇ ਫੈਸਲਾ ਕਰਨਾ ਹੈ। ਤੇ ਤੁਸੀਂ ਫੈਸਲਾ ਕੀ ਕਰਨਾ ਹੈ? ਤੁਸੀਂ ਹੱਥ ਤੇ ਹੱਥ ਧਰ ਕੇ ਬੈਠੇ ਰਹਿਣਾ ਕਿ ਉਹ ਤਾਂ ਫਲਾਨੀ ਜਥੇਬੰਦੀ ਦਾ ਸੰਘਰਸ਼ ਹੈ, ਉਧਰ ਸੰਗਰੂਰ 'ਚ ਕੋਈ ਹੋਰ ਹੈ ਤੇ ਜਾ ਕੇ ਜਗਰਾਉਂ ਦੇ ਵਿੱਚ ਕੋਈ ਹੋਰ ਹੈ। ਕੀ ਇਸ ਗੱਲ ਦੀ ਉਡੀਕ ਕਰਨੀ ਹੈ ਕਿ ਉਹਨਾਂ ਲੋਕਾਂ ਨੂੰ ਕੁੱਟ ਕੇ ਘਰਾਂ ਨੂੰ ਵਾੜ ਦੇਣਗੇ? ਤੇ ਵਾਰੀ ਤਾਂ ਹਰ ਇੱਕ ਦੀ ਆਉਣੀ ਹੈ। ਸਾਨੂੰ ਇਹਨਾਂ ਗੱਲਾਂ ਤੋਂ ਉੱਪਰ ਉੱਠ ਕੇ ਕਿ ਕਿਹਦੀ ਜਥੇਬੰਦੀ ਕਿਹੜੀ ਹੈ, ਕੌਣ ਕਿਹੜੀ ਵਿਚਾਰਧਾਰਾ ਨਾਲ ਜੁੜਿਆ ਹੋਇਆ ਹੈ, ਜਾਂ ਕਿਹੜੀ ਜਥੇਬੰਦੀ ਕਿੱਥੇ ਸੰਘਰਸ਼ ਕਰ ਰਹੀ ਹੈ ਤੇ ਸਮਾਜ ਦਾ ਕਿਹੜਾ ਵਰਗ ਕਿੱਥੇ ਸੰਘਰਸ਼ ਕਰ ਰਿਹਾ ਹੈ, ਇਹਨਾਂ ਗੱਲਾਂ ਨੂੰ ਪਾਸੇ ਛੱਡਣਾ ਪੈਣਾ ਹੈ, ਇਹਨਾਂ ਗੱਲਾਂ ਤੋਂ ਉੱਪਰ ਉੱਠਣਾ ਪੈਣਾ ਹੈ। ਉੱਪਰ ਉੱਠ ਕੇ ਸਾਨੂੰ ਸਮੁੱਚੇ ਲੋਕਾਂ ਦਾ ਏਕਾ ਕਰਕੇ ਇਹਨਾਂ ਹਾਕਮਾਂ ਦੇ ਵਿਰੁੱਧ ਆਵਾਜ਼ ਉਠਾਉਣੀ ਪੈਣੀ ਹੈ, ਤਾਂ ਜਾ ਕੇ ਅਸੀਂ ਉਹ ਜ਼ਮੀਨ ਜਿਹਦੇ ਵਾਸਤੇ ਅਸੀਂ ਦਿੱਲੀ ਵੀ ਲੜਨ ਗਏ ਸੀ ਤੇ ਕਦਮ ਕਦਮ ਤੇ ਚੱਪੇ ਚੱਪੇ ਤੇ ਲੋਕ ਪੰਜਾਬ ਦੇ ਅੰਦਰ ਵੀ ਲੜ ਰਹੇ ਆ, ਤੇ ਜਿਵੇਂ ਮੈਂ ਜ਼ਿਕਰ ਕੀਤਾ, ਆਦਿਵਾਸੀ ਲੋਕ ਜਿਹੜੇ ਤਨ ਦੇ ਉੱਪਰ ਜਿਨ੍ਹਾਂ ਦੇ ਪੂਰੇ ਕੱਪੜੇ ਵੀ ਨਹੀਂ, ਅਸੀਂ ਤਾਂ ਉਹਨਾਂ ਦੇ ਮੁਕਾਬਲੇ ਬੜੀ ਖੁਸ਼ਹਾਲ ਜ਼ਿੰਦਗੀ ਜਿਉਂਦੇ ਆ, ਉਹ ਵੀ ਆਪਣੇ ਜਲ ਜੰਗਲ ਜ਼ਮੀਨ ਲਈ ਜਾਨਾਂ ਦੇ ਰਹੇ ਨੇ। ਤੇ ਸਾਡੀ ਬੁੱਧੀ, ਸਾਡੀ ਐਜੂਕੇਸ਼ਨ, ਸਾਡੀ ਚੇਤਨਤਾ ਉਹਨਾਂ ਦੇ ਮੁਕਾਬਲੇ ਮੈਂ ਬਿਹਤਰ ਸਮਝਦਾ ਵੀ ਅਸੀਂ ਥੋੜੇ ਮੋਟੇ ਪੜ੍ਹੇ ਲਿਖੇ ਆ, ਸਾਡੇ ਸਾਧਨ ਸੰਪੰਨ ਲੋਕ ਆ। ਇਸ ਕਰਕੇ ਸਾਨੂੰ ਇਹਨਾਂ ਗੱਲਾਂ ਤੋਂ ਉੱਪਰ ਉੱਠ ਕੇ ਸਮੁੱਚੇ ਸਮਾਜ ਦੇ ਏਕੇ ਵਾਸਤੇ ਏਕਾ ਕਰਕੇ, ਜੋ ਭਾਵੇਂ ਪਿਛਲੇ ਸਮਿਆਂ ਦੇ ਵਿੱਚ ਜਥੇਬੰਦੀਆਂ ਦੇ ਕਿਸੇ ਤੋਂ ਵੀ ਕੋਈ ਗਲਤੀ ਹੋਈ ਹੋਵੇ, ਸਾਨੂੰ ਉਸ ਪਾਸੇ ਤੁਰਨਾ ਚਾਹੀਦਾ ਹੈ। ਸਮੁੱਚੇ ਕਿਸਾਨ ਮੋਰਚੇ ਨੂੰ ਏਕਤਾ ਵੱਲ ਜਾਣਾ ਚਾਹੀਦਾ ਹੈ। ਸਮਾਜ ਦੇ ਅੰਦਰ ਦੂਜੇ ਲੜਦੇ ਹੋਏ ਲੋਕ ਆ ਜਿਹੜੇ ਆਹ ਮਜ਼ਦੂਰ ਗਏ ਸੀ ਥੋੜੇ ਦਿਨ ਪਹਿਲਾਂ, ਉਹਨਾਂ ਬਾਰੇ ਵੀ ਤੁਸੀਂ ਦੇਖਿਆ ਕਿ ਉਹ ਰਾਜਿਆਂ ਦੇ ਨਾਂ, ਭਾਵੇਂ ਰਾਜ ਤਾਂ ਕਹਿਣ ਨੂੰ ਉੱਨੀ ਸੌ ਸੰਤਾਲੀ ਚ ਉਹਨਾਂ ਦਾ ਖਤਮ ਹੋ ਗਿਆ ਸੀ, ਪਰ ਬਾਈਪਾਸ ਇਸ ਵੋਟ ਪ੍ਰਣਾਲੀ ਦੇ ਢਕਵੰਜ ਦੇ ਰਾਹੀਂ ਅੱਜ ਵੀ ਸੱਤਾ 'ਚੋਂ ਬੈਠੇ ਹੋਏ ਆ ਤੇ ਹਜ਼ਾਰਾਂ ਏਕੜ ਜ਼ਮੀਨ ਹੈ ਜਿਹੜੀ ਅੱਜ ਉਹਨਾਂ ਦੇ ਨਾਂ ਬੋਲਦੀ ਹੈ। ਭਾਵੇਂ ਕਾਨੂੰਨ ਤੀਹ ਏਕੜ ਦਾ ਬਣ ਜੇ, ਭਾਵੇਂ ਸਾਢੇ ਸਤਾਰਾਂ ਏਕੜ ਦਾ ਬਣ ਜੇ, ਪਰ ਉਹਨਾਂ ਤੋਂ ਜ਼ਮੀਨ ਕਿਸੇ ਨੇ ਨਹੀਂ ਛਡਾਈ। ਤੇ ਜਦੋਂ ਉਹ ਮਜ਼ਦੂਰ ਭਰਾ ਜਿਹੜੇ ਸਾਰਾ ਦਿਨ ਮਿਹਨਤ ਕਰਦੇ ਆ, ਜਿਨ੍ਹਾਂ ਨੇ ਇਹ ਮੰਗ ਕੀਤੀ ਕਿ ਸਾਨੂੰ ਉਹ ਸਰਕਾਰੀ ਜ਼ਮੀਨ, ਉਹ ਰਾਜੇ ਦੀ ਜ਼ਮੀਨ ਸਾਨੂੰ ਵੰਡ ਕੇ ਦਿੱਤੀ ਜਾਵੇ ਤਾਂ ਕਿ ਅਸੀਂ ਵੀ ਮਾਨ ਸਨਮਾਨ ਦੀ ਰੋਟੀ ਖਾ ਸਕੀਏ, ਤਾਂ ਕਿਸੇ ਨੂੰ ਘਰਾਂ 'ਚ ਬੰਦ ਕੀਤਾ, ਕਿਸੇ ਨੂੰ ਸੜਕ ਤੇ ਜਾਂਦੇ ਤੇ ਕਟਾਪਾ ਚਾੜਿਆ। ਇਹ ਸਾਰਾ ਮੰਜ਼ਰ ਤੁਸੀਂ ਦੇਖਿਆ। ਦੂਜੀਆਂ ਗੱਲਾਂ, ਚਾਹੇ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਪੱਖ ਹੋਵੇ, ਸਾਨੂੰ ਏਕੇ ਤੋਂ ਬਿਨਾ ਇਹ ਗੱਡੀ ਨੇ ਅੱਗੇ ਸਪੀਡ ਨਹੀਂ ਲੈਣੀ। ਤੁਸੀਂ ਇਸ ਗੱਲ ਦਾ ਜਿਹੜਾ ਸਬੂਤ ਹੈ ਉਹ ਦਿੱਲੀ ਦੇ ਅੰਦੋਲਨ ਦੇ ਵਿੱਚ ਦੇਖਿਆ। ਜੇ ਮੋਦੀ ਵਰਗਾ ਤਾਨਾਸ਼ਾਹ, ਜਿਹਦੀ ਬਹੁ ਸੰਮਤੀ ਦੀ ਸਰਕਾਰ, ਡਿਕਟੇਟਰ ਬਣਿਆ ਹੋਇਆ ਸੀ, ਜੇ ਤੁਸੀਂ ਉਸ ਨੂੰ ਹਰਾ ਸਕਦੇ ਹੋ ਤਾਂ ਇਸ ਪੰਜਾਬ ਦੀ ਭਗਵੰਤ ਮਾਨ ਸਰਕਾਰ ਨੂੰ ਜਾਂ ਭਗਵੰਤ ਮਾਨ ਉਹ ਕਿਹੜੇ ਬਾਗ ਦੀ ਮੂਲੀ ਹੈ? ਸਾਥੀਓ, ਅਖੀਰ ਦੇ ਵਿੱਚ ਮੈਂ ਫਿਰ ਅਪੀਲ ਕਰਨੀ ਚਾਹੂੰਗਾ ਕਿ ਆਪਾਂ ਰਲ ਮਿਲ ਕੇ ਇਹਨਾਂ ਵਲਗਣਾਂ ਤੋਂ ਉੱਪਰ ਉੱਠ ਕੇ ਸੰਘਰਸ਼ ਕਰਦੇ ਤੇ ਸਰਕਾਰ ਨੂੰ ਇੱਕ ਵਾਰ ਫਿਰ ਮੈਂ ਮੀਡੀਆ ਦੇ ਰਾਹੀਂ, ਉਹਨਾਂ ਦੀ ਸੀਆਈਡੀ ਖੜੀ ਹੈ, ਕਿ ਚੇਤਾਵਨੀ ਦਿੰਦਾ ਕਿ ਉਹ ਥਾਂ ਥਾਂ ਤੇ ਲੋਕਾਂ ਤੇ ਡਾਂਗਾਂ ਜਿਹੜੀਆਂ ਵਰਾਉਣੀਆਂ ਉਹ ਬੰਦ ਕਰੇ ਤੇ ਇਹਨਾਂ ਸਮਾਜ ਦੇ ਲੋਕਾਂ ਦੇ, ਚਾਹੇ ਉਹ ਕਿਸੇ ਵਰਗ ਦੇ ਹੋਣ, ਉਹਨਾਂ ਦੇ ਜਮਹੂਰੀ ਹੱਕ ਬਹਾਲ ਕਰੇ। ਚਾਹੇ ਉਹ ਜਿਉਣ ਦਾ ਮਾਮਲਾ ਹੋਵੇ, ਉਸ ਦੀ ਜ਼ਮੀਨ ਦਾ ਮਾਮਲਾ ਹੋਵੇ, ਚੌਕੇ ਦੇ ਅਧਿਆਪਕਾਂ ਦੀ ਗੱਲ ਹੋਵੇ, ਜਾਂ ਪੰਜਾਬ ਦੇ ਅੰਦਰ ਪੰਜਾਂ ਦਰਿਆਵਾਂ ਦੀ ਜਿਹੜੀ ਧਰਤੀ ਕਹੀ ਜਾਂਦੀ ਸੀ ਤੇ ਅੱਜ ਉਹ ਦਰਿਆ ਨਹੀਂ, ਉਹ ਨਾਲੇ ਬਣ ਗਏ ਨੇ। ਨਾਲੇ ਜਿਹੜੇ ਗੰਦੇ ਨਾਲੇ ਕਹਿੰਦੇ ਆਉਂਦੇ ਆਪਾਂ ਵੀ ਫਲਾਣੇ ਪਿੰਡ ਕੋਲ ਦੀ ਤਾਂ ਗੰਦਾ ਨਾਲਾ ਵਗਦਾ, ਉਹ ਡਰੇਨਾਂ ਜਿਹੜੀਆਂ ਚੋਣ, ਚਾਹੇ ਸਾਡੇ ਦਰਿਆ ਹੋਣ, ਉਹਨਾਂ ਦੇ ਵਿੱਚ ਗੰਦਾ ਪਾਣੀ ਵਗ ਰਿਹਾ। ਧਰਤੀ ਦੇ ਥੱਲੇ ਗੰਦਾ ਪਾਣੀ ਵੱਡੀਆਂ ਵੱਡੀਆਂ ਫੈਕਟਰੀਆਂ ਵੱਲੋਂ ਪਾਇਆ ਜਾ ਰਿਹਾ ਤੇ ਆਉਣ ਵਾਲੇ ਸਮੇਂ ਦੇ ਵਿੱਚ ਇਹਦੇ ਰਿਜ਼ਲਟ ਹੈ, ਜਿਵੇਂ ਆਪਾਂ ਜੀਰੇ ਦੀ ਉਹ ਸ਼ਰਾਬ ਫੈਕਟਰੀ ਦਾ ਪਾਣੀ ਬਹੁਤ ਸਾਰੇ ਪਿੰਡਾਂ ਦੇ ਨਲਕਿਆਂ ਮੋਟਰਾਂ ਰਾਹੀਂ ਬਾਹਰ ਆਉਣ ਲੱਗ ਗਿਆ ਸੀ, ਉਹ ਸਥਿਤੀ ਪੂਰੇ ਪੰਜਾਬ ਦੀ ਬਣ ਜਾਣੀ ਹੈ ਇੱਕ ਦਿਨ ਜੇ ਤੁਸੀਂ ਨਾ ਬੋਲੇ। ਸਾਨੂੰ ਇਹਨਾਂ ਮੁੱਦਿਆਂ ਤੇ ਬੋਲਣਾ ਵੀ ਪੈਣਾ, ਲੜਨਾ ਵੀ ਪੈਣਾ, ਏਕਾ ਵੀ ਕਰਨਾ ਪੈਣਾ ਤੇ ਸਰਕਾਰ ਨੂੰ ਪੜਿਆ ਕੰਧ ਤੇ ਲਿਖਿਆ ਹੋਇਆ ਸਮਝਣਾ ਚਾਹੀਦਾ ਕਿ ਇਹ ਲੋਕ ਆ ਜਿਹੜੇ, ਇਹਨਾਂ ਦੇ ਦਿਮਾਗ 'ਚ ਨਹੀਂ ਫਰਕ ਪਿਆ ਹੋਇਆ। ਬਹੁਤ ਵਾਰੀ ਪਿਛਲੇ ਦਿਨਾਂ 'ਚ ਕਿਤੇ ਕਿਸਾਨਾਂ ਤੋਂ ਬਿਨਾਂ ਦੂਜੇ ਵਰਗਾਂ ਦੇ ਨਾਲ ਕੋਈ ਸਮਾਜਿਕ ਫੰਕਸ਼ਨ ਸੀ, ਉੱਥੇ ਮੀਟਿੰਗ ਹੋ ਰਹੀ ਸੀ, ਜਨਰਲ ਜੀ ਉੱਥੇ ਬੈਠੇ ਗੱਲਾਂ ਕਰ ਰਹੇ ਸੀ ਵੀ ਤੁਸੀਂ ਯਾਰ ਧਰਨੇ ਬਹੁਤ ਲਾਉਣੇ ਹੋ। ਤਾਂ ਮੈਂ ਇੱਕੋ ਗੱਲ 'ਚ ਗੱਲ ਕਹੀ ਸੀ ਵੀ ਅਸੀਂ ਖੇਤੀ ਕਰਦੇ ਹਾਂ, ਖੇਤੀ ਦੇ ਵਾਸਤੇ ਪਹਿਲਾਂ ਬੀਜ ਪਾਉਣਾ, ਬੀਜ ਦੀ ਬਲੈਕਮੇਲਿੰਗ, ਝੋਨਾ ਨਹੀਂ ਮਿਲਦਾ ਜਿਹੜਾ ਲਾਉਣਾ ਹੋਵੇ, ਉਹਦੇ ਬੀਜ ਦਾ ਰੇਟ ਦੋ ਸੌ ਤਿੰਨ ਸੌ ਜਾਊ, ਸੱਤ ਸੌ ਪੱਚੀ ਰੁਪਏ ਚੱਕੀ ਦਾ। ਅੱਗੇ ਯੂਰੀਆ ਨਹੀਂ ਮਿਲਦੀ, ਡੀਏਪੀ ਨਹੀਂ ਮਿਲਦੀ, ਹਰ ਇੱਕ ਗੱਲ ਵਾਸਤੇ ਧਰਨੇ। ਫਿਰ ਬਨੌਟੀ ਚੀਜ਼ਾਂ ਆਉਂਦੀਆਂ, ਖੇਤ ਖਾਲੀ ਰਹਿ ਜਾਂਦੇ ਆ, ਉਹਦਾ ਮੁਆਵਜ਼ਾ ਲੈਣ ਵਾਸਤੇ ਧਰਨੇ। ਗੜੇਮਾਰੀ ਹੋ ਜਾਂਦੀ ਆ, ਉਹਦੇ ਵਾਸਤੇ ਧਰਨੇ। ਜਦੋਂ ਫਸਲ ਪੈਦਾ ਕਰ ਲੈਂਦੇ ਹੋ, ਹੱਡ ਗੋਡੇ ਘਸਾ ਕੇ, ਧੁੱਪਾਂ ਸਹਿ ਕੇ, ਠੰਡ ਸਹਿ ਕੇ, ਉਹ ਫਸਲ ਨੂੰ ਠੇਡੇ ਵੱਜਦੇ ਆ, ਉਹਦੇ ਵਾਸਤੇ ਵੀ ਧਰਨੇ। ਮਗਰ ਦੱਸੋ ਸਾਡਾ ਕੀ ਕਸੂਰ ਹੈ ਵੀ ਜਦੋਂ ਇਹ ਸਾਡੇ ਕਿਸੇ ਵੀ ਕੰਮ ਨੂੰ ਸਰਕਾਰ ਕਰਨ ਨੂੰ ਤਿਆਰ ਨਹੀਂ, ਖਾਦ ਬੀਜ ਦੇਣ ਨੂੰ ਤਿਆਰ ਨਹੀਂ, ਫਸਲ ਚੱਕਣ ਨੂੰ ਤਿਆਰ ਨਹੀਂ, ਅਸੀਂ ਧਰਨੇ ਨਾ ਲਾਈਏ ਤਾਂ ਕੀ ਕਰੀਏ?